ਨੌਜਵਾਨੋ, ਤਰੱਕੀ ਕਰਨੀ ਆ ਨਾ ਤੇ ਪਹਿਲਾਂ ਸਮਝੋ ਕਿ ਤਰੱਕੀ ਹੁੰਦੀ ਕੀ ਆ, ਤੇ ਫਿਰ ਸਮਝੋ ਕਿ ਤਰੱਕੀ ਹੁੰਦੀ ਕਿਵੇਂ ਆ। ਪੱਖਰਵੱਡ ਦੇ ਦੋ ਭਾਈ ਆ, ਬੂਟਾ ਤੇ ਬੇਅੰਤ। ਇਹ ਵੀ ਯਾਰ ਕਿਤੇ ਧਰਨੇ ਤੇ ਬੈਠ ਸਕਦੇ ਸੀ, ਇਹ ਵੀ ਸ਼ਿਕਵੇ ਕਰ ਸਕਦੇ ਸੀ, ਇਹ ਵੀ ਸ਼ਿਕਾਇਤਾਂ ਕਰ ਸਕਦੇ ਸੀ, ਇਹ ਵੀ ਹੋ ਸਕਦਾ ਕਿ ਮਾੜੇ ਕੰਮਾਂ 'ਚ ਪੈ ਸਕਦੇ ਸੀ, ਇਹ ਵੀ ਨਸ਼ਿਆਂ 'ਚ ਪੈ ਸਕਦੇ ਸੀ। ਆਮ ਜ਼ਿਮੀਂਦਾਰ ਘਰ ਦੇ ਵਿੱਚੋਂ ਉੱਠਦੇ ਆ, ਆਮ ਜ਼ਿਮੀਂਦਾਰ ਘਰ ਦੇ ਵਿੱਚੋਂ ਉੱਠ ਕੇ ਨੌਕਰੀ ਭਾਲਦੇ ਆ, ਇੱਕ ਮਾਮੂਲੀ ਜਿਹੀ ਨੌਕਰੀ ਕਰਨ ਲੱਗ ਜਾਂਦੇ ਆ। ਮੈਂ ਉਧਰਲੇ ਪਾਸੇ ਦੀ ਆਉਣਾ ਪ੍ਰੀਤ, ਉਧਰਲੇ ਨਿੱਕੀ ਛੋਟੀ ਨੌਕਰੀ ਕਰਨ ਲੱਗ ਜਾਂਦੇ। ਛੋਟੀ ਨੌਕਰੀ ਤੋਂ ਦਿਮਾਗ 'ਚ ਆਉਂਦਾ ਕਿ ਯਾਰ ਜਿਹੜੇ ਹਿਸਾਬ ਦੇ ਸੁਪਨੇ ਆ ਨਾ, ਉਹ ਛੋਟੀ ਨੌਕਰੀ ਨੇ ਪੂਰੇ ਨਹੀਂ ਕਰਨੇ। ਤਾਂ ਫੇਰ ਦਿਮਾਗ ਦੇ ਵਿੱਚ ਇੱਕ ਆਈਡੀਆ ਆਉਂਦਾ ਕਿ ਕਿਉਂ ਨਾ ਯਾਰ ਆਪਣਾ ਕੰਮ ਕੀਤਾ ਜਾਵੇ। ਜੇ ਲੋਕਾਂ ਤੋਂ ਨੌਕਰੀ ਮੰਗਦੇ ਫਿਰਦੇ ਆ ਤਾਂ ਆਪ ਨੌਕਰੀ ਦੇਵਾਂਗੇ। ਤਾਂ ਦੋ ਹਜ਼ਾਰ ਰੁਪਏ ਦੇ ਨਾਲ ਕੰਮ ਸ਼ੁਰੂ ਕਰਦੇ ਆ। ਉਹ ਦੋ ਹਜ਼ਾਰ ਰੁਪਈਆ ਸੱਜਣੋ ਬ੍ਰਾਂਡ ਬਣ ਜਾਂਦਾ ਹੈ ਪੱਖਰਵੱਡ ਡੈਰੀ ਭਗਤੇ ਦੇ ਵਿੱਚ। ਆਪਾਂ ਗੱਲਬਾਤ ਕਰਦੇ ਹਾਂ ਬੂਟੇ ਨਾਲ, ਬੇਅੰਤ ਨਾਲ, ਕਿਵੇਂ ਸਫ਼ਰ ਸ਼ੁਰੂ ਹੁੰਦਾ। ਬੜਾ ਹਸੀਨ ਸਫ਼ਰ ਹੈ, ਤੁਹਾਨੂੰ ਆਨੰਦ ਆਊਗਾ ਯਾਰ ਸੁਣ ਕੇ, ਤੇ ਤੁਹਾਨੂੰ ਲੱਗੂਗਾ ਕਿ ਯਾਰ ਕੋਈ ਵੀ ਕੰਮ ਕਰ ਸਕਦਾ। ਕਈ ਵਾਰੀ ਨਾ ਅਸੀਂ, ਸਾਡੀ ਇੱਕ ਗਲਤੀ ਆ ਬਹੁਤ ਵੱਡੀ, ਵੀਰੇ ਨੇ ਇੱਕ ਗੱਲ ਬੜੀ ਵਧੀਆ ਆਖੀ ਯਾਰ, ਬਾਈ ਕਹਿੰਦਾ ਨਾ ਬਹੁਤ ਵਾਰ ਨਾ ਅਸੀਂ ਕਿਸੇ ਕੰਮ ਨੂੰ ਦੇਖ ਕੇ ਅਸੀਂ ਕਹਿੰਦੇ ਆ ਕਿ ਇੰਨਾ ਕੁ ਕੰਮ ਹੋਵੇ, ਅਸਲ ਦੇ ਵਿੱਚ ਉਸ ਕੰਮ ਨੂੰ ਸ਼ੁਰੂ ਕਰਨ ਵੇਲੇ ਉਹ ਕਿੱਥੋਂ ਸ਼ੁਰੂ ਹੁੰਦਾ, ਅਸਲ ਦੇ ਵਿੱਚ ਉਹ ਕਹਾਣੀ ਤੁਹਾਨੂੰ ਦੱਸਣੀ ਆ। ਬਾਈ ਜਿਉਂਦੇ ਰਹੋ ਸੱਜਣੋ।
ਸਤਿ ਸ਼੍ਰੀ
ਪਹਿਲਾਂ ਤਾਂ ਤੁਹਾਡੇ ਦੋਨਾਂ ਭਰਾਵਾਂ ਦਾ ਇੱਕ ਹੈ, ਇਸ ਗੱਲ ਲਈ ਤੁਹਾਨੂੰ ਦੋਨਾਂ ਨੂੰ ਸਲਾਮ ਆ।
ਸਤਿ ਸ਼੍ਰੀ ਅਕਾਲ ਬਾਈ ਜੀ।
ਮੈਨੂੰ ਸ਼ੁਰੂ ਦੱਸੋ, ਸ਼ੁਰੂ ਕਿੱਥੋਂ ਹੁੰਦੀ ਆ ਗੱਲ? ਉਹ ਦੋ ਹਜ਼ਾਰ ਰੁਪਈਏ ਤੋਂ ਸ਼ੁਰੂ ਕਿਵੇਂ ਹੁੰਦੀ ਆ? ਪਹਿਲਾਂ ਤੁਸੀਂ ਕੀ ਕਰਦੇ ਸੀ, ਨੌਕਰੀ ਕੀ ਕਰਦੇ ਹੁੰਦੇ ਸੀ?
ਮੈਂ ਬਰ ਜੀ ਦਾਰਲਾ ਗਾਰਡ ਦੇ ਵਿੱਚ ਅੰਬੂਜਾ ਸੀਮੈਂਟ ਫੈਕਟਰੀ ਦੇ ਵਿੱਚ ਗਏ ਸੀਗੇ ਇੱਕ ਗਾਰਡ ਦੀ ਨੌਕਰੀ ਤੇ ਜੀ।
ਹੂੰ ਹੂੰ
ਤੇ ਉੱਥੇ ਦਿਨ ਤੇ ਰਾਤ ਦੀ ਡਿਊਟੀ ਹੁੰਦੀ ਸੀ ਬਾਰਾਂ ਘੰਟੇ ਦੀ।
ਹੂੰ ਹੂੰ
ਸਰਦੀ ਬਹੁਤ ਸੀਗੀ। ਬੈਠਾ ਡਿਊਟੀ ਤੇ ਸੁੰਨ ਹੋ ਗਿਆ।
ਹੂੰ
ਬੈਠੇ ਤੇ ਮੈਂ ਮਨ 'ਚ ਖਿਆਲ ਵੀ ਇੰਨਾ ਕਿੰਨਾ ਕੁ ਚਿਰ ਸੁੰਨ ਹੋਵਾਂਗੇ, ਵੀ ਬਾਕੀ ਘਰ ਤੋਂ ਬਾਹਰ ਕਿੰਨਾ ਕੁ ਚਿਰ ਬੰਦਾ ਰਹਿ ਸਕਦਾ ਹੈ।
ਹੂੰ ਹੂੰ
ਬਸ ਇੱਦਾਂ ਹੀ ਦਿਮਾਗ 'ਚ ਵੀ ਕੀ ਕਰਾਂ, ਮੂਹਰੇ ਕੋਈ ਨਿਸ਼ਾਨਾ ਕੋਈ ਨਹੀਂ ਸੀ ਵੀ ਕੀ ਕਰਾਂ।
ਹੂੰ
ਇੱਕ ਜ਼ਿਮੀਂਦਾਰ ਦੇ ਦਿਮਾਗ ਦੇ ਵਿੱਚ ਪੁੱਤ ਦੇ ਇਹੀ ਹੁੰਦਾ ਵੀ ਆਪਾਂ ਖੇਤੀ ਕਰ ਸਕਦੇ ਹਾਂ ਜਾਂ ਡੰਗਰ ਰੱਖ ਸਕਦੇ ਹਾਂ ਜਾਂ ਦੁੱਧ ਦਾ ਕੰਮ ਕਰ ਸਕਦੇ ਹਾਂ।
ਹੂੰ ਹੂੰ
ਬਸ ਮੇਰੇ ਦੋ ਕੁ ਹਜ਼ਾਰ ਰੁਪਏ ਜੇਬ ਸੀ, ਮੈਂ ਉੱਥੋਂ ਵਾਪਸ ਆ ਗਿਆ। ਬਸ ਦੋ ਚੌਂ ਕੁ ਦਿਨਾਂ ਦੇ ਵਿੱਚ ਹੀ ਮੈਂ ਆ ਕੇ ਦੋ ਕੁ ਹਜ਼ਾਰ ਦਾ ਸਮਾਨ ਲੈ ਲਿਆ ਸੀ ਜੋ ਡੇਅਰੀ ਦੇ ਰਿਲੇਟਡ ਹੁੰਦਾ ਹੈਗਾ।
ਹੂੰ ਹੂੰ ਹੂੰ
ਅਤੇ ਬਸ ਦੋ ਨਾਲ ਸ਼ੁਰੂ ਕੀਤਾ ਜੀ।
ਹੂੰ
ਕਸਟਮਰ ਦੀ ਡਿਮਾਂਡ ਸੀ ਵੀ ਐਡਵਾਂਸ ਲਈਏ, ਐਡਵਾਂਸ ਕੋਲੇ ਹੈ ਨਹੀਂ ਸੀ, ਥੋੜ੍ਹੀ ਛੋਟੇ ਜ਼ਿਮੀਂਦਾਰ ਕਰਕੇ ਪੂੰਜੀ ਥੋੜ੍ਹੀ ਸੀਗੀ।
ਹਾਂ ਵੈਸੇ ਹੂੰ ਹਾਂ ਹੂੰ
ਘਰੋਂ ਮੈਂ ਮੰਗਿਆ ਕੁਛ ਨਹੀਂ ਗਾ, ਵੀ ਇੱਕ ਥੋੜ੍ਹਾ ਸੀਗਾ ਮਨ ਦੇ ਵਿੱਚ ਕਰਨਾ ਤਾਂ ਆਪ ਕਰਨਾ, ਵੀ ਘਰੇ ਇੰਨੀ ਗੁੰਜਾਇਸ਼ ਹੈ ਨਹੀਂ ਸੀ ਕੋ ਵੀ ਆਪਾਂ ਨੂੰ ਹੈਲਪ ਕਰ ਦੇਣ।
ਹੂੰ ਹੂੰ ਹੂੰ
ਤੇ ਮੇਰੀ ਇੱਕ ਮਹੀਨੇ ਦੀ ਤਨਖਾਹ ਰਹਿੰਦੀ ਸੀ ਸਤਵੰਜਾ ਕੁ ਸੌ ਰੁਪਏ।
ਹੂੰ।
ਬਸ ਮੈਂ ਗਿਆ ਵੀਹ ਕੁ ਦਿਨ ਬਾਅਦ ਸਤਵੰਜਾ ਸੌ ਰੁਪਏ ਦੇ ਨਾਲ ਮੈਂ ਲਿਆ ਕੇ ਉਹ ਕਸਟਮਰ ਨੂੰ ਕਿਸੇ ਨੂੰ ਦੋ ਦੇਤਾ, ਕਿਸੇ ਨੂੰ ਤਿੰਨ ਦੇਤਾ, ਉਹ ਐਡਵਾਂਸ ਬਣਤਾ ਜੀ।
ਹੂੰ। ਹੂੰ। ਉਹ ਐਡਵਾਂਸ ਵੰਡਤਾ।
ਛੇ ਮਹੀਨੇ ਜੀ ਮੈਂ ਬਾਈ ਇੱਦਾਂ ਹੀ ਚੱਲੀ ਗਿਆ ਕੰਮ, ਕਮਾਈ ਜਿੰਨੀ ਹੁੰਦੀ ਸੀ ਉਹ ਵਿੱਚ ਹੀ ਚਲੀ ਜਾਂਦੀ ਸੀਗੀ।
ਹੂੰ। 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 ਹੂੰ।
ਅਤੇ ਬਸ ਹੌਲੀ ਹੌਲੀ ਛੋਟੀ ਸੀ ਡੇਅਰੀ, ਉਹ ਤੋਂ ਹੌਲੀ ਹੌਲੀ ਫਿਰ ਆਪਣੀ ਜਗ੍ਹਾ ਚੇਂਜ ਕਰ ਲਈ, ਵੱਡੀ ਥੋੜ੍ਹੀ ਕਰ ਲਈ ਦੁਕਾਨ।
ਹੂੰ। ਹੂੰ।
ਅਤੇ ਹੌਲੀ ਸਮਾਂ ਪੈ ਕੇ ਦੁੱਧ ਵਧਣ ਲੱਗ ਗਿਆ, ਥੋੜ੍ਹਾ ਤਰੱਕੀ ਹੋਣ ਲੱਗ ਗਈ।
ਹੂੰ।
ਅਤੇ ਪਿੰਡ ਦੇ ਸੈਂਟਰ 'ਚ ਜਾ ਕੇ ਆਪਦੀ ਜਗ੍ਹਾ ਲਈ ਜੀ, ਹਾਂਜੀ, ਸਭ ਤੋਂ ਮਹਿੰਗੀ ਜਗ੍ਹਾ ਪਿੰਡ ਭੱਖਰਵੜ ਪਿੰਡ ਦੇ ਵਿੱਚ ਜੀ।
ਹੂੰ। ਪੱਖ ਪੱਖਰ ਵੱਢ। ਹਾਂ,
ਪਹਿਲਾਂ ਕਿਰਾਏ 'ਤੇ ਬੈਠੇ, ਫਿਰ ਆਪਦੀ ਉੱਥੇ ਜਗ੍ਹਾ ਬਣਾਈ ਪਿੰਡ 'ਚ।
ਉੱਥੇ ਲੈ ਲਈ,
ਹਾਂਜੀ।
ਹਾਂਜੀ, ਭੱਖਰਵੜ ਲਿਆ ਜੀ।
ਉਹ ਪੱਖਰ ਵੱਢ ਲੈ ਲਈ। ਹਾਂ।
ਅਤੇ ਉਸ ਤੋਂ ਬਾਅਦ ਜੀ ਇਹ ਕੰਮ ਆਪਾਂ ਸ਼ੁਰੂ ਕੀਤਾ ਸੀ ਦੋ ਹਜ਼ਾਰ ਅੱਠ ਦੇ ਵਿੱਚ ਜੀ।
ਹੂੰ।
ਪਲੱਸ ਟੂ ਕਰਕੇ ਬਸ ਨੌ ਕੁ ਮਹੀਨੇ ਨੌਕਰੀ ਕਰਕੇ ਬਸ ਜੀ, ਅਤੇ ਯਾਨੀ ਥੋੜ੍ਹੀ ਛੇਤੀ ਗੱਲ ਸਮਝ ਆ ਗਈ।
ਹੂੰ। ਹੂੰ। ਨੌਕਰੀ ਕਰਕੇ। ਹੂੰ। ਹੂੰ।
ਅਤੇ ਉਸ ਤੋਂ ਬਾਅਦ ਬਸ ਅਸੀਂ ਅਠਾਰਾਂ ਅਠਾਰਾਂ ਦੇ ਵਿੱਚ ਇੱਥੇ ਭਗਤੇ ਕਰ ਲਈ ਜੀ।
ਹੂੰ। ਹੂੰ।
ਕਿਰਾਏ 'ਤੇ ਮੈਂ ਆਇਆ ਅਤੇ ਕਿਰਾਏ 'ਤੇ ਲਈ ਦੁਕਾਨ।
ਹੂੰ।
ਅਤੇ ਉਹਨਾਂ ਨੇ ਸੋਚਿਆ ਸੀਗਾ ਜੋ ਸੀਗੇ ਮਾਰਕੀਟ ਦੇ ਵਿੱਚ ਵੀ ਥੋੜ੍ਹੇ ਦਿਨ ਕਰਨਗੇ ਹੁਣ
ਜੀ।
ਜ਼ਿਮੀਂਦਾਰ ਥੋੜ੍ਹਾ ਟਾਈਮ ਕੰਮ ਕਰਦੇ ਤੇ
ਵੀ ਜ਼ਿਮੀਂਦਾਰ ਥੋੜ੍ਹਾ
ਅੱਛਾ।
ਉੱਠ ਜਾਣਗੇ।
ਕਰਨੇ। ਹਾਂਜੀ, ਅਸੀਂ
ਹਾਂ ਹਾਂ
ਇਹ ਸਾਨੂੰ
ਹਾਂ।
ਪਹਿਲਾਂ ਉਹ ਥੋੜ੍ਹਾ ਜਿਹਾ ਤੰਗੀਆਂ ਪੇਸ਼ੀਆਂ ਦੇਖੀਆਂ ਹੋਈਆਂ ਸੀਗੀਆਂ ਜੀ, ਉਹਦੇ ਕਾਰਨ ਫਿਰ ਲੰਮਾ ਟਾਈਮ ਕੰਮ ਕੀਤਾ।
ਹੂੰ।
ਹੌਲੀ ਹੌਲੀ ਇਹ ਲਗਾਤਾਰ ਵੀ ਵੀਹ ਵੀਹ ਘੰਟੇ ਕੰਮ ਕੀਤਾ, ਉੱਨੀ ਉੱਨੀ ਵੀਹ ਵੀਹ ਘੰਟੇ।
ਹੂੰ। ਹੂੰ। ਹੂੰ।
ਬਸ ਜਦੋਂ ਮੰਜੇ 'ਤੇ ਪੈ ਜਾਣਾ ਉਦੋਂ ਪਤਾ ਵੀ ਪਤਾ ਨਹੀਂ ਸੀ ਲੱਗਦਾ ਵੀ ਕੀ ਸੁਪਨਾ ਆਇਆ, ਉਦੋਂ ਦਿਨ ਚੜ੍ਹ ਜਾਂਦਾ ਸੀ।
ਹਾਂ। ਹੂੰ। ਅੱਛਾ, ਵੀਹ ਘੰਟੇ ਕੰਮ ਕਰਨਾ, ਬਸ ਜਦੋਂ ਪੈਣਾ ਤਾਂ ਬਸ ਪੈਣਾ ਹੀ ਆ, ਤੇ ਜਦੋਂ ਅੱਖ ਖੁੱਲ ਗਈ ਤਾਂ ਬਸ ਉੱਠ ਕੇ ਕੰਮ ਹੀ ਕਰਨਾ ਬਸ।
ਹਾਂ ਭੈਣੇ ਉੱਠ, ਹਾਂ ਬਸ ਜਦੋਂ, ਹਾਂਜੀ, ਜਦੋਂ ਅੱਖ ਖੁੱਲ੍ਹ ਗਈ।
ਹਾਂ।
ਹਾੜ੍ਹ ਦੇ ਦਿਨਾਂ ਵਿੱਚ ਲੋਕ ਏਸੀਆਂ ਥੱਲੇ ਪਏ ਹੁੰਦੇ ਨਾ, ਅਸੀਂ ਉਦੋਂ ਖੋਏ ਵਾਲੀ ਭੱਠੀ ਮੂਹਰੇ ਖੜ੍ਹ ਕੇ ਖੋਆ ਬਣਾਉਂਦੇ ਹੁੰਦੇ ਸੀਗੇ।
ਹਾਂ।
ਇਹ ਵੀ ਰਾਤ ਨੂੰ ਹੁਣ ਬਾਰਾਂ ਹੀ ਵੱਜ ਜਾਂਦੇ ਸੀਗੇ।
ਹੂੰ। ਹੂੰ।
ਬਾਰਾਂ ਤਾਂ ਦਸ ਤਾਂ ਹੁਣ ਵੀ ਤੀਹ ਨੂੰ ਵੱਜਦੇ ਆ, ਬਾਰਾਂ ਬਾਰਾਂ ਵਜੇ ਤੱਕ।
ਅਭੀ ਹੁਣ ਪਿੰਡ ਵਾਲੇ ਕਹਿੰਦੇ ਹੋਣਗੇ ਹੋਟਲ ਪਾ ਲਿਆ ਐਡਾ, ਪਤਾ ਨਹੀਂ ਖਮੀ ਕਿਵੇਂ ਪਾ ਲਿਆ, ਤੇ ਉਹ ਐਂ ਪਿਆ।
ਹਾਂਜੀ ਹਾਂ,
ਨਹੀਂ, ਹੁਣ ਤਾਂ ਮੰਨਦੇ ਆ ਲੋਕ ਵੀ ਹਾਂ ਮਿਹਨਤ ਆਈ, ਹੁਣ ਮੰਨਦੇ ਆ, ਉਦੋਂ ਲੱਗਦਾ ਹੁੰਦਾ ਸੀਗਾ।
ਹਾਂ। ਹਾਂ।
ਉਹਦੇ ਜੋ ਸਾਡੇ ਆਂਢੀ ਗੁਆਂਢੀ ਉਹ ਵੀ ਪੁੱਛਦੇ ਵੀ ਤੁਸੀਂ ਸੌਂਦੇ ਕਿਹੜੇ ਵੇਲੇ ਸੀ, ਵੀ ਸੌਂ ਕੇ ਉੱਠ ਖੜ੍ਹਦੇ ਤੁਸੀਂ ਜਾਂਦੇ ਹੁੰਦੇ ਆ, ਵੀ ਸਾਡੇ ਸੁੱਤੇ ਪਏ ਵਾਪਸ ਫੇਰ ਆ ਜਾਂਦੇ ਆ।
ਹੂੰ। ਹੂੰ। ਨਹੀਂ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਇਹ ਗੱਲ ਦੱਸਣ ਲਈ ਇਉਂ ਜ਼ਰੂਰੀ ਸੀ ਵੀ ਬਹੁਤ ਲੋਕ ਸੋਚਦੇ ਆ ਵੀ ਪਤਾ ਨਹੀਂ ਤਰੱਕੀ ਕਰਨ ਲਈ ਬਲੈਕ ਕਰਨੀ ਹੀ ਜ਼ਰੂਰੀ ਆ।
ਹਾਂ, ਨਹੀਂ ਨਹੀਂ,
ਹੈਂ, ਸਹੀ ਕੰਮ ਕਰਕੇ ਵੀ ਤਰੱਕੀ ਕਰ ਸਕਦੇ ਆ, ਐਡੀ ਨਹੀਂ ਗੱਲ, ਮਿਹਨਤ ਕਰਕੇ।
ਸਹੀ ਵਧੀਆ, ਮਿਹਨਤ ਕਰਨੀ ਪਈ
ਦੇਖੋ ਜ਼ਿਮੀਂਦਾਰਾਂ ਦੇ ਮੁੰਡੇ ਆ ਤਾਂ ਇਹਨਾਂ ਨੇ ਤਰੱਕੀ ਕਰ ਲਈ। ਅੱਜ ਇਹਨਾਂ ਦੀ ਭਗਤੇ ਦੇ ਵਿੱਚ ਭੱਖਰਵੜ ਡੈਰੀ ਆ, ਤੁਸੀਂ ਜਿੱਧਰਲੇ ਪਾਸਿਓਂ ਮਰਜ਼ੀ ਤੁਹਾਨੂੰ ਐਡਰੈਸ ਦੱਸਣ ਦੀ ਲੋੜ ਨਹੀਂ, ਭੱਖਰਵੜ ਡੈਰੀ ਅਗਲਾ ਝੱਟ ਦੱਸ ਦੂਗਾ ਬਈ ਭਾਈ ਇੱਧਰ ਆਇਆ ਸੇਮ ਲੰਘ ਕੇ ਤੇ ਨਾਲ ਹੀ ਪੁਲ ਦੇ ਇੱਥੇ ਹੈਗੀ ਆ, ਹਨਾ
ਦੇ ਨਾਲ ਹੀ
ਹਾਂਜੀ
ਵੀ ਮਤਲਬ। ਤੇ ਅੱਜ ਲੋਕ ਵਿਆਹਾਂ ਸ਼ਾਦੀਆਂ ਦੇ ਆਰਡਰ ਅੱਖਾਂ ਮਿਚ ਕੇ ਦੇ ਜਾਂਦੇ ਆ, ਹਨਾ ਬਾਈ?
ਵਿਸ਼ਵਾਸ ਬਣ ਜਾਂਦਾ ਇੱਕ ਜ਼ਿਮੀਂਦਾਰ ਤੇ ਬੰਦਾ ਵੈਸੇ ਵਿਸ਼ਵਾਸ ਕਰਦਾ ਲੋਕ।
ਹਾਂਜੀ
ਹਾਂ, ਤੇ ਛੋਟਾ ਮੋਟਾ ਤਾਂ ਉੱਪਰ ਕਰ ਦਿੰਦੇ ਆ, ਹਨਾ ਬਾਈ, ਡੈਰੀ ਦੇ ਉੱਪਰ ਹੀ ਕਰ ਦਿੰਦੇ ਆ
ਹਾਂਜੀ, ਉੱਤੇ। ਹਾਂ, ਹਾਂਜੀ ਹਾਂਜੀ
ਹਾਂਜੀ,
ਵੀ ਕਰ ਲੈ। ਆਹ ਜਗ੍ਹਾ ਆਪਦੀ ਲੈ ਲਈ ਸਾਰੀ।
ਇਹ ਆ।
ਹਾਂ ਹਾਂਜੀ ਕੀਤਾ।
ਨਹੀਂ, ਹੁਣ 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 ਤੁਸੀਂ ਦੁੱਧ ਤੋਂ ਬਣਾਈਆਂ ਆਈਟਮਾਂ ਬਹੁਤ ਵੇਚਦੇ ਆ, ਪਰ ਹੁਣ ਮਤਲਬ ਹੁਣ ਦੁੱਧ ਇੰਨਾ ਕਿੱਥੋਂ ਇਕੱਠਾ ਕਰਦੇ ਆ?
ਹਾਂਜੀ, ਆਪਣੇ ਸੈਂਟਰ ਆ ਜੀ।
ਹੁਣ ਵੀ ਦੁੱਧ ਪਿੰਡਾਂ ਚੋਂ ਆਪ ਹੀ ਇਕੱਠਾ ਕਰਦੇ ਆ?
ਹਾਂਜੀ, ਪਿੰਡਾਂ 'ਚ ਆਉਂਦੇ। ਹਾਂਜੀ
ਅੱਛਾ।
ਆਪਣੇ ਗਾਂਹ ਮੁੰਡਿਆਂ ਨੂੰ ਕੰਮ ਦਿੱਤੇ ਵੇ ਜੀ, ਪਿੰਡ ਮੁੰਡਾ ਦੁੱਧ ਇਕੱਠਾ ਕਰਕੇ ਦਿੰਦਾ ਹੈਗਾ ਤੇ ਘਰੋਂ ਤੇ ਆਪਣੀ ਡੇਅਰੀ ਉੱਥੋਂ ਮੁੰਡੇ ਦੁੱਧ ਲੈ ਕੇ ਆਉਂਦੇ ਇਕੱਠਾ ਕਰਕੇ।
ਹੂੰ ਹੂੰ ਹੂੰ
ਵੀ ਆਪਾਂ ਆਪ ਨਹੀਂ ਕੰਮ ਕਰਦੇ, ਮੁੰਡਿਆਂ ਨੂੰ ਵੀ ਕੰਮ ਦਿੱਤਾ ਹੋਇਆ, ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਮੁੱਲ ਦਿੰਦੇ ਆ। ਉਹ ਸਾਰਾ ਦੁੱਧ ਇਕੱਠਾ ਕਰਕੇ ਸਾਨੂੰ ਇੱਥੇ ਦੇ ਕੇ ਜਾਂਦੇ ਆ ਤੇ ਉਹ ਤੋਂ ਸਾਰੇ ਪ੍ਰੋਡਕਟ ਬਣਦੇ ਆ।
ਹਾਂ ਹੂੰ ਹੂੰ ਉਹਦੇ ਉਹ ਤੋਂ ਸਾਰੇ ਪ੍ਰੋਡਕਟ ਬਣਦੇ ਆ।
ਹਾਂਜੀ
ਸਪੈਸ਼ਲ ਇੱਕ ਤੁਹਾਡੇ ਜਿਹੜੇ ਚਾਹੁਣ ਵਾਲੇ ਉਹ ਦੱਸਦੇ, ਕਹਿੰਦੇ ਦੇਸੀ ਘਿਓ ਸਭ ਤੋਂ ਕਮਾਲ ਬਣਦਾ।
ਹਾਂਜੀ, ਆਮ ਸਾਰੇ ਘਿਓ ਬਣਾਉਂਦੇ ਆ ਕਰੀਮ ਤੋਂ ਜੀ।
ਹਾਂਜੀ
ਆਪਾਂ ਇਕੱਲੇ ਜਿਵੇਂ ਕਿ ਪਿੰਡਾਂ 'ਚ ਦੇਸੀ ਤਰੀਕੇ ਨਾਲ ਘਿਓ ਬਣਦਾ ਹੁੰਦਾ ਸੀਗਾ ਮੱਖਣ ਤੋਂ, ਆਪਾਂ ਉਵੇਂ ਘਿਓ ਬਣਾਉਂਦੇ ਅੱਜ ਵੀ
ਜੀ ਜੀ ਹੂੰ ਦੇਸੀ।
ਪ੍ਰੋਸੈਸ ਨਾਲ, ਤੇ ਇਹਦੀ ਪੂਰੀ ਖੁਸ਼ਬੂ ਤੇ ਮਹਿਕ ਆ ਘਿਓ ਦੀ ਇੱਕ।
ਅੱਛਾ।
ਆਮ ਡੈਰੀਆਂ ਵਾਲੇ ਘਿਓ ਦੀ ਮਹਿਕ ਨਹੀਂ ਹੁੰਦੀ, ਉਹ ਕਰੀਮ ਤੋਂ ਬਣਦੇ ਆ ਉਹ।
ਹੂੰ
ਇਹ ਮੱਖਣ ਤੋਂ ਬਣਿਆ ਵਾ ਘਿਓ ਜੀ, ਦਾਣੇਦਾਰ।
ਅੱਛਾ ਅੱਛਾ ਅੱਛਾ। ਮੱਖਣ ਪਹਿਲਾਂ ਮੱਖਣ ਬਣਾਉਂਦੇ ਆ, ਮੱਖਣ ਤੋਂ ਮੱਖਣ ਨੂੰ ਗਰਮ ਕਰਕੇ ਉਸ ਤੋਂ ਬਾਅਦ ਜਿਵੇਂ ਆਪਾਂ ਘਰੇ ਬੁੜੀਆਂ,
ਪਹਿਲਾਂ ਮੱਖਣ ਬਣਦਾ, ਫਿਰ ਇਹਦਾ ਘਿਓ ਬਣਦਾ। ਹਾਂ, ਅੱਗੇ ਆਪਾਂ ਬੁੜੀਆਂ ਪਿੰਡਾਂ 'ਚ ਕਿਵੇਂ ਬਣਾਉਂਦੇ ਸੀ ਬੁੜੀਆਂ, ਉਵੇਂ ਬਣਦਾ ਜੀ ਇਹ।
ਹਾਂ ਹਾਂ ਹਾਂ, ਸੇਮ ਉਵੇਂ ਹੀ ਬਣਦਾ।
ਹਾਂ, ਇਹਦਾ ਸ਼ਾਰਟਕਟ ਤਰੀਕਾ ਨਹੀਂ ਹੈਗਾ ਕਈ ਵੀ ਕਰੀਮ ਨੂੰ ਉਬਾਲਾ ਦਿਓ ਤੇ ਮੱਖਣ ਘਿਓ ਘਿਓ ਬਣਾਓ, ਐਂ ਨਹੀਂ ਬਣਿਆ ਜੀ।
ਹੂੰ ਇੱਕ ਤਾਂ ਆਮ ਕਸਟਮਰ ਕੁਝ ਵੀ ਲੈਣ ਆਈ ਜਾਂਦਾ, ਦੋ ਕਿਲੋ ਚਾਰ ਕਿਲੋ ਸਮਾਨ ਉਹ ਤਾਂ ਆਮ ਆਈ ਜਾਂਦਾ ਤੁਹਾਡੇ ਕੋਲ ਇੱਥੇ।
ਹਾਂਜੀ,
ਜੇ ਜੇ ਕੋਈ ਕਸਟਮਰ ਹੋਰ ਕੀ ਆਰਡਰ ਦੇ ਸਕਦਾ ਤੁਹਾਡੇ ਤੋਂ, ਹੋਰ ਕੀ ਕੰਮ ਕਰਵਾ ਸਕਦਾ?
ਸਾਡੇ ਕੋਲੋਂ ਜਿਵੇਂ ਭਾਜੀ ਬਣਾਉਣੀ ਆ, ਘਰੇ ਨਹੀਂ ਹਲਵਾਈ ਚੜਾਉਣਾ, ਸੁੱਕੀ ਭਾਜੀ ਲੈ ਲਓ, ਮਠਿਆਈ ਹਰ ਇੱਕ ਪ੍ਰਕਾਰ ਦੀ, ਵਿਆਹ ਸ਼ਾਦੀਆਂ 'ਤੇ ਪਨੀਰ, ਖੋਆ ਅਤੇ ਕਰੀਮ, ਮੱਖਣ, ਜੋ ਡੇਅਰੀ ਦੇ ਰਿਲੇਟਡ ਪ੍ਰੋਡਕਟ ਆ ਸਾਰੇ ਦੇਵਾਂਗੇ।
ਜੀ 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 ਦੁੱਧ ਦਾ ਆਰਡਰ ਦੇ ਸਕਦੇ ਆ ਤੁਹਾਨੂੰ?
ਹਾਂਜੀ, ਦੁੱਧ ਦੁੱਧ ਵੀ ਹੁੰਦਾ ਆਪਣੇ ਕੋਲ।
ਜੀ। ਵੀ ਜੇ ਮੰਨ ਲਓ ਪੰਜ ਡਰਮ, ਚਾਰ ਡਰਮ, ਸੱਤ ਡਰਮ ਚਾਹੀਦੇ ਆ ਹੈਂ ਪ੍ਰੋਗਰਾਮ ਵਾਸਤੇ, ਤਾਂ ਤੁਹਾਨੂੰ ਆਰਡਰ ਦੇ ਸਕਦੇ ਆ ਵੀ ਤੁਸੀਂ ਉਹਨਾਂ ਇਕੱਠਾ ਕਰਕੇ ਦੇ ਦੋਗੇ?
ਹਾਂਜੀ ਹਾਂਜੀ, ਜਿੰਨਾ ਮਰਜ਼ੀ। ਹਾਂਜੀ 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 ਹਾਂਜੀ, ਦੁੱਧ ਹੁੰਦਾ ਜੀ ਆਪਣੇ ਕੋਲ।
ਦੁੱਧ ਹੁੰਦਾ, ਹਾਂ ਦੁੱਧ ਹੁੰਦਾ।
ਹਾਂਜੀ, ਦੋ
ਤੇ ਮਤਲਬ ਜਿਹੜਾ ਕੈਟਰਿੰਗ ਦਾ ਕੰਮ ਆ, ਜੇ ਮੰਨ ਲਓ ਵਿਆਹ ਦੇ ਵਿੱਚ ਕਿਸੇ ਨੇ ਕੈਟਰਿੰਗ ਦਾ ਕੰਮ ਦੇਣਾ ਹੋਵੇ
ਆਪਣੇ ਉੱਪਰ ਪਾਰਟੀ ਹਾਲ ਹੈ ਜੀ, ਆਪਾਂ ਉੱਪਰ ਕੈਟਰਿੰਗ ਕਰਦੇ ਹਾਂ।
ਉੱਤੇ, ਜੇ ਕਿਸੇ ਨੇ ਆਪਦੇ ਵਿਆਹ 'ਚ ਉਦਾਂ ਕੈਟਰਿੰਗ ਦਾ ਕੰਮ ਦੇਣਾ ਹੋਵੇ ਘਰੇ?
ਉਹਨਾਂ ਆਪਾਂ ਪ੍ਰੋਡਕਟ ਦਿੰਦੇ ਹਾਂ ਸਾਰੇ ਜੀ ਕੈਟਰਿੰਗ ਦੇ, ਜਿਵੇਂ ਜਿੰਨੀ ਮਠਿਆ ਮਰਜ਼ੀ ਮਠਿਆਈ ਲੈ ਲੇ, ਜੋ ਵੀ ਚੀਜ਼ ਚਾਹੀਦੀ ਹੈ ਉਹ ਦੇ।
ਅੱਛਾ ਜੀ। ਹੂੰ ਉਹ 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 ਦੇ ਦਿੰਦੇ ਆ, ਉਹ ਦੇ ਦਿੰਦੇ ਆ ਆਰਡਰ ਤੇ।
ਹਾਂਜੀ ਹਾਂਜੀ ਹਾਂਜੀ।
ਤੇ ਕਿਵੇਂ ਆ ਹੁਣ ਹੁਣ ਪਿੰਡ ਦੇ ਕਿਵੇਂ ਗੱਲ ਕਰਦੇ ਆ, ਕਿਵੇਂ ਆ? ਹਜੇ ਤਾਂ ਉਮਰ ਤੁਹਾਡੀ ਛੋਟੀ ਆ, ਹਜੇ ਤਾਂ ਨੌਜਵਾਨ ਮੁੰਡੇ ਤੁਹਾਨੂੰ ਫਾਲੋ ਕਰਦੇ ਆ ਹਨਾ?
<laughs> ਨਹੀਂ, ਹੁਣ ਕਰਦੇ, ਹੁਣ ਤਾਂ ਲੋਕ ਆਧਾਰ ਨਾਲ ਵੀ ਦਿੰਦੇ ਵੀ ਕੰਮ ਕਰਨਾ ਤਾਂ ਉਹਨਾਂ ਨੂੰ ਕਰੋ।
ਹੈਂ ਹੈਂ ਕੰਮ ਕਰਨਾ ਤਾਂ ਉਹਨਾਂ ਵਾਂਗੂ ਕਰੋ ਯਾਰ।
ਹਾਂਜੀ,
ਨਾ ਠੀਕ ਆ, ਸਵਾਦ ਆ ਗਿਆ ਯਾਰ, ਮੁੰਡਿਆਂ ਨੇ ਤਰੱਕੀ ਕੀਤੀ ਆ। ਐਵੇਂ ਆ ਪ੍ਰੀਤ, ਜਿਹਨੇ ਕੰਮ ਕਰਨਾ ਬਾਈ, ਹੈਂ ਕੱਲੇ YouTube ਦੇ ਚੈਨਲ ਨਾਲ ਹੀ ਤਰੱਕੀ ਹੁੰਦੀ, ਐਵੇਂ ਵੀ ਹੁੰਦੀ ਆ।
<laughs> ਸਹੀ ਗੱਲ ਹੈ ਜੀ। ਤਾਂ ਹੈ।
ਹਾਂ, ਸਾਰੇ ਜਣੇ ਐਂ ਸੋਚੀ ਜਾਂਦੇ ਵੀ ਚੈਨਲ ਬਣਾ ਲਈਏ, ਵੈਸੇ ਚੈਨਲ ਨਾਲ ਵੀ ਬਹੁਤ ਤਰੱਕੀ ਹੁੰਦੀ ਹੈ, ਇੰਨੀ ਗੱਲ, ਪਰ ਡੈਰੀ ਨਾਲ ਵੀ ਹੋ ਜਾਂਦੀ ਆ।
<laughs> ਤੁਸੀਂ ਕਰ ਲਈ।
ਆਹ ਦੇਖੋ ਕਿੰਨੇ ਕਸਟਮਰ ਆਏ ਬੈਠੇ ਆ ਸੁਬਾਹ ਸੁਬਾਹ, ਦੇਖ ਲਓ ਸੁਬਾਹ ਦਾ ਵੇਲਾ ਜਮਾ ਸੁਬਾਹ ਸੁਬਾਹ ਹੀ ਅਸੀਂ ਖੁੱਲਣ ਸਾਰ ਹੀ ਆ ਗਏ ਹਾਂ, ਕਿਉਂਕਿ ਵੀਰੇ ਹੁਣਾਂ ਨੇ ਪਤਾ ਸਾਨੂੰ ਕੀ ਆਖਿਆ ਜਦੋਂ ਸਾਡੇ ਨਾਲ ਗੱਲ ਹੋਈ, ਬਾਈ ਹੁਣੀ ਕਹਿੰਦੇ ਸੁਬਾਹ ਸੁਬਾਹ ਸਦੇਹਾਂ ਸਦੇਹਾਂ ਆ ਜਿਓ, ਵੀ ਦੁਪਹਿਰੇ ਬਾਅਦ ਦੇ ਵਿੱਚ ਤਾਂ ਟਾਈਮ ਨਹੀਂ ਲੱਗਦਾ, ਫਿਰ ਤਾਂ ਅਸੀਂ ਆਪਦੇ ਗਾਹਕਾਂ ਨੂੰ, ਕਸਟਮਰ ਨੂੰ ਅਟੈਂਡ ਕਰਨਾ ਹੁੰਦਾ। ਇਹ ਸਭ ਤੋਂ ਵੱਡੀ ਗੱਲ ਆ ਵੀ ਇੰਨਾ ਕੁ ਰੁਤਬਾ ਬਣ ਗਿਆ। ਵੀ ਇਹ ਭਗਤੇ ਪਹਿਲਾਂ ਵਿਚਾਲੇ ਸੀਗੀ ਤੁਹਾਡੀ, ਹੁਣ ਆ ਕਿਹੜਾ ਰੋਡ ਆ ਇਹ?
ਹਾਂਜੀ ਭੈਣ, ਇਹ ਭਾਈ ਬਹਿਲੋ ਰੋਡ ਹੈ ਜੀ।
ਬਹਿਲੋ, ਭਾਈ ਬਹਿਲੋ ਰੋਡ ਹਨਾ, ਭਾਈ ਬਹਿਲੋ ਰੋਡ ਤੇ ਆ ਗਏ ਇਹ।
ਹਾਂ ਬਸ।
ਪਰ ਉਹ ਉੱਥੋਂ ਫਿਰ ਗਾਹਕ ਟੁੱਟਿਆ ਨਹੀਂ ਤੁਹਾਡਾ?
ਨਹੀਂ ਜੀ, ਉੱਥੇ ਆਪਾਂ ਵਧੀਆ ਕੁਆਲਿਟੀ ਵੇਚੀ ਕਰਕੇ, ਇਹੀ ਤਾਂ ਮਾਣ ਹੁੰਦਾ ਵਧੀਆ ਚੀਜ਼ ਵੇਚਣ ਦਾ, ਵੀ ਆਪਾਂ ਉੱਥੇ ਵਧੀਆ ਕੁਆਲਿਟੀ ਵੇਚੀ ਤੇ ਸਾਡਾ ਨੱਬੇ ਪਰਸੈਂਟ ਗਾਹਕ ਸਾਰਾ ਸਾਡੇ ਕੋਲੇ ਵਾਪਸ ਆ ਗਿਆ।
ਹੂੰ
ਪੁੱਛ ਪੁੱਛ ਕੇ ਆ ਰਿਹਾ ਹੁਣ ਵੀ ਲੋਕ ਵੀ ਆਹ ਡੇਅਰੀ ਕਿੱਧਰ ਚਲੀ ਗਈ, ਜਿਹਨੂੰ ਨਹੀਂ ਪਤਾ ਹੈਗਾ।
ਹਾਂ ਹਾਂ ਹਾਂ, ਤੇ ਉਹ ਇੱਥੇ ਆਈ ਜਾਂਦੇ ਆ।
ਹਾਂਜੀ,
ਲੈ ਵੀ ਜਿੰਨੇ ਜਿਹੜੇ ਪੰਜ ਚਾਰ ਪਰਸੈਂਟ ਉਧਰ ਜਾਣ ਵਾਲੇ ਰਹਿ ਵੀ ਗਏ ਆ, ਉਹ ਦੇਖ ਲਓ ਭਾਈ ਬਹਿਲੋਲ ਬਹਿਲੋ ਭਾਈ ਬਹਿਲੋ ਰੋਡ ਦੇ ਉੱਪਰ ਡੈਰੀ ਪੱਖਰਵੱਡ ਵਾਲਿਆਂ ਦੀ ਡੈਰੀ ਹੈ ਜਿਹੜੀ, ਉਹ ਇੱਥੇ ਆ ਗਈ ਹੈ।
ਭਾਈ ਬਹਿਲੋ ਰੋਡ
ਤਰੱਕੀ ਕਰ ਗਿਆ ਤੁਹਾਡੇ ਬੱਚੇ, ਜਿਨ੍ਹਾਂ ਦੀ ਤੁਸੀਂ ਪਹਿਲਾਂ ਸਪੋਰਟ ਕੀਤੀ, ਇੱਕ ਨਿੱਕੇ ਜਿਹੀ ਡੈਰੀ ਦੇ ਵਿੱਚ ਸਪੋਰਟ ਕੀਤੀ, ਉੱਥੋਂ ਇਹ ਇੱਥੇ ਆ ਗਏ ਆ।
ਡੇਅਰੀ। ਹਾਂਜੀ, ਨਹੀਂ ਬਹੁਤ ਸਪੋਰਟ ਕੀਤੀ ਲੋਕਾਂ ਨੇ।
ਇਹਨਾਂ ਨੇ ਆਪਣਾ ਥਾਂ ਲੈ ਕੇ ਪੂਰਾ ਖੁੱਲਾ ਹਾਲ ਬਣਾ ਲਿਆ ਇਸ ਵਕਤ। ਉੱਪਰਲੇ ਪਾਸੇ ਜੇ ਤੁਸੀਂ ਕੋਈ ਬਰਥਡੇ ਪਾਰਟੀ ਕਰਨੀ ਆ, ਕੋਈ ਮੰਗਣਾ ਕਰਨਾ, ਕੋਈ ਛੋਟਾ ਮੋਟਾ ਮਤਲਬ ਵਿਆਹ ਦਾ ਪ੍ਰੋਗਰਾਮ ਵੀ ਕਰਨਾ, ਤਾਂ ਤੁਹਾਡਾ ਤਾਂ ਹਾਂ ਸਾਰਾ ਪ੍ਰਬੰਧ ਕਰ ਦੇਣਗੇ।
ਹੈਗਾ ਜੀ ਅੱਸੀ ਤੋਂ ਸੌ ਬੰਦੇ ਦਾ।
ਹਾਂ, ਅੱਸੀ ਤੋਂ ਸੌ ਬੰਦੇ ਦਾ ਪ੍ਰਬੰਧ ਹੈਗਾ, ਮਤਲਬ ਏਸੀ ਊਸੀ ਲੱਗਿਆ ਹੋਇਆ, ਕਮਾਲ ਆ ਯਾਰ, ਤੁਹਾਨੂੰ ਪੂਰੀ ਕਮਾਲ ਸਰਵਿਸ ਦੇਣਗੇ ਬੰਦੇ। ਜੇ ਕਿਸੇ ਨੇ ਦੇਸੀ ਘਿਓ ਖਰੀਦਣਾ ਜਾਂ ਕੋਈ ਵੀ ਮਠਿਆਈ ਖਰੀਦਣੀ ਆ, ਸੁੱਕੀ ਭਾਜੀ ਖਰੀਦਣੀ ਆ, ਤੁਸੀਂ ਵੀਰੇ ਹੁਣਾਂ ਨਾਲ ਸੰਪਰਕ ਕਰਿਓ।
ਖੋਆ।
ਜ਼ਮੀਨ ਤੋਂ ਉੱਠੇ ਹੋਏ ਬੰਦੇ, ਜ਼ਮੀਨ ਨਾਲ ਜੁੜੇ ਹੋਏ ਬੰਦੇ ਆ। ਤੁਸੀਂ ਮਤਲਬ ਇਹਨਾਂ ਤੋਂ ਲਓਗੇ, ਤੁਹਾਨੂੰ ਆਨੰਦ ਆਊਗਾ ਕਿ ਯਾਰ ਕਿਸੇ ਪੰਜਾਬੀ ਦੀ ਇੱਥੇ ਪਿੰਡਾਂ 'ਚ ਰਹਿ ਕੇ ਬਾਹਰ ਜਾਏ ਤੋਂ ਬਿਨਾਂ ਤਰੱਕੀ ਦੇ ਵਿੱਚ ਤੁਸੀਂ ਸਹਿਯੋਗ ਕਰ ਰਹੇ ਆ। ਤੁਹਾਨੂੰ ਇਸ ਗੱਲ ਦਾ ਪ੍ਰਾਊਡ ਹੋਊਗਾ। ਆਪਣੇ ਪੰਜਾਬੀ ਬੰਦੇ ਆ, ਆਪਣੇ ਪਿੰਡਾਂ ਵਾਲੇ ਆ, ਤਾਂ ਇਹਨਾਂ ਦਾ ਸਪੋਰਟ ਕਰਿਓ, ਦੱਬ ਕੇ ਸਪੋਰਟ ਕਰਿਓ ਬਾਈ। ਜਿਉਂਦੇ ਰਹੋ।